ਹਾਂਜੀ ਦੁੱਲੋ ਸਾਹਿਬ, ਅੱਜ ਨਗਰ ਕੀਰਤਨ 'ਚ ਸ਼ਮੂਲੀਅਤ ਕੀਤੀ, ਕੀ ਕਹਿਣਾ ਚਾਹੋਗੇ?
ਕਰੋ ਕੁਛ ਕਰੋ, ਮੂਹਰੇ ਹੋ ਕੇ ਕਰੋ ਵੀਰ ਜੀ, ਮੂਹਰੇ ਹੋ ਕੇ ਜਗ੍ਹਾ ਨੂੰ ਤਾਂ ਉੱਚੀ ਚੱਕੋ ਪ੍ਰਗਟ।
ਤੇ ਭਾਈ ਸੰਗਤ ਸਿੰਘ ਜੀ ਦੀ ਇਹ ਸ਼ੋਭਾ ਯਾਤਰਾ ਚਮਕੌਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਆਈ ਹੈ ਔਰ ਜਿਨ੍ਹਾਂ ਦੀ ਮੈਂ ਕਹਿੰਦਾ ਸਿੱਖ ਇਤਿਹਾਸ ਦੇ ਵਿੱਚ ਇਹ ਪੰਜ ਪਿਆਰਿਆਂ ਦੇ ਵਿੱਚੋਂ ਇਹ ਜਿਹੜੀ ਸ਼ੋਭਾ ਯਾਤਰਾ ਹੈ, ਕੁਰਬਾਨੀ ਹੈ, ਮੈਂ ਕਹਿੰਦਾ ਸਿੱਖ ਇਤਿਹਾਸ ਇਹ ਦਬੇ ਕੁਚਲੇ ਲੋਕਾਂ ਦਾ ਕੁਰਬਾਨੀਆਂ ਨਾਲ ਭਰਿਆ ਪਿਆ, ਪਰ ਉਹਨਾਂ ਕੁਰਬਾਨੀਆਂ ਨੂੰ ਅਣਗੌਲਿਆ ਕੀਤਾ ਗਿਆ ਸਮੇਂ ਦੀਆਂ ਸਰਕਾਰਾਂ ਨੇ ਵੀ ਔਰ ਜਿਹੜੇ ਪ੍ਰਬੰਧਕ ਨੇ, ਖਾਸ ਤੌਰ ਤੇ ਐਸਜੀਪੀਸੀ ਵਾਲੇ, ਉਹਨਾਂ ਨੇ ਇਹਨਾਂ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਕੁਰਬਾਨੀਆਂ ਤੇ ਕੋਈ ਯਾਦਗਾਰਾਂ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਗੁਰੂ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭ ਏਕੋ ਹੀ ਪਛਾਨਬੇ ਦੀ ਗੱਲ ਕਰਦੇ ਆ। ਪੰਜ ਪਿਆਰੇ ਸਾਦੇ ਉਹ ਡਿਫਰੈਂਟ ਕੌਮਾਂ ਦੇ ਵਿੱਚੋਂ ਸੀ, ਪਰ ਜਿਨ੍ਹਾਂ ਦੇ ਕਬਜ਼ੇ ਨੇ, ਮੈਂ ਸਮਝਦਾ ਹਾਂ, ਇਸ ਸੰਸਥਾ ਦੇ ਉੱਤੇ ਆ, ਮੈਂ ਹੁਣ ਲੰਘ ਕੇ ਆਇਆ, ਦੀਵਾਨ ਟੋਡਰਮੱਲ ਦੀ ਵੀ ਯਾਦਗਾਰ ਕਿੰਨਾ ਚਿਰ ਹੋ ਗਿਆ, ਕਿੰਨੀ ਬੜੀ ਕੁਰਬਾਨੀ ਹੈ, ਉਹ ਹੁਣ ਸ਼ੁਰੂ ਕੀਤੀ ਹੈ, ਉਹ ਵੀ ਕੋਈ NRI ਕੋਈ ਸੇਵਾਦਾਰ ਸੀ, ਉਹਨੇ ਸ਼ੁਰੂ ਕਰਾਈ ਹੈ। ਪਰ ਜਿਹੜੇ ਲਾਹਾ ਲੈਂਦੇ ਨੇ ਸਿੱਖ ਕੁਰਬਾਨੀਆਂ ਦੇ, ਸਿੱਖ ਇਤਿਹਾਸ ਦੇ ਉੱਤੇ ਸਿਆਸਤ ਕਰਦੇ ਨੇ, ਉਹਨਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਔਰ ਇਹ ਤੁਸੀਂ ਇੱਥੇ ਹਾਲ ਦੇਖ ਲਓ, ਇਹ ਤਾਂ ਆਪਣੇ ਮੋਹਾਲੀ ਵਾਲੇ ਸੰਤ ਤਪਾ ਦਰਾਜ ਵਾਲੇ ਸੰਤਾਂ ਦੀ ਮਿਹਰਬਾਨੀ ਹੈ ਕਿ ਉਹਨਾਂ ਨੇ ਇਹ ਯਾਦਗਾਰ ਕੰਮ ਕਾਇਮ ਕੀਤੀ, ਜਿਹੜੀ ਸੰਘਰਸ਼ ਕਰਦੇ ਨੇ, ਕੇਸ ਕਰਦੇ ਨੇ। ਇਸੇ ਤਰ੍ਹਾਂ ਮੋਤੀ ਮਹਿਰਾ ਜੀ ਦੀ ਯਾਦ, ਇਹ ਵੀ ਸੰਗਤ ਨੇ ਬਣਾਈ ਹੈ, ਚਾਹੇ ਉਹ ਸੰਸਥਾ ਦਾ ਕੋਈ ਰੋਲ ਨਹੀਂ। ਸਾਹਮਣੇ ਗਿਆਨੀ ਦਿੱਤ ਸਿੰਘ ਲਾ ਲਓ, ਜਿਹੜਾ ਇੱਕ ਬੜਾ ਸਿੱਖ ਸਕਾਲਰ ਹੋਇਆ ਔਰ ਪ੍ਰੋਫੈਸਰ ਹੋਇਆ, ਉਹਨਾਂ ਨੇ ਇਤਿਹਾਸ ਰਚਿਆ ਆਪਣੀ ਸਵਾਮੀ ਦਇਆਨੰਦ ਨਾਲ, ਵਿਵੇਕਾਨੰਦ ਨਾਲ ਜਿਹੜਾ ਉਹਦੀ ਇੱਕ ਆਪਸ ਦੇ ਵਿੱਚ ਬਹਿਸ ਹੋਈ ਹੈ। ਇਸ ਕਰਕੇ ਚਮਕੌਰ ਦੀ ਗੜ੍ਹੀ ਦੀ ਗੱਲ ਕਰ ਲਈ ਆਪਾਂ, ਇਹ ਯਾਦਗਾਰਾਂ ਜਿਹੜੀਆਂ ਕੁਰਬਾਨੀਆਂ ਸਾਡੇ ਲੋਕਾਂ ਦੀਆਂ, ਪਰ ਇਹਨਾਂ ਨੂੰ ਅਣਗੌਲਿਆ ਕੀਤਾ। ਜਿਹੜੇ ਇਸ ਤੇ ਸਿਆਸਤ ਕਰਦੇ ਨੇ, ਕਬਜ਼ਾ ਜਿਨ੍ਹਾਂ ਦਾ, ਉਹ ਇਸ ਵੱਲ ਨੂੰ ਧਿਆਨ ਨਹੀਂ ਦਿੱਤੇ। ਅਸਲੀ ਮੈਂ ਕਹਿ ਸਕਦਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਉਹੀ ਹੈ ਜਿਹੜਾ ਸਭ ਨੂੰ ਇੱਕ ਸਮਝੇ, ਸਭ ਨੂੰ। ਇਹ ਜਾਤ ਪਾਤ ਦੀ ਜਿਹੜੀ ਨਫ਼ਰਤ ਹੈ, ਇਸ ਕਰਕੇ ਨਹੀਂ ਕਰਦੇ ਵੀ ਇਹ ਸ਼ਡਿਊਲ ਕਾਸਟ ਸੀ ਬਾਬਾ ਸੰਗਤ ਸਿੰਘ ਦੀ ਯਾਦਗਾਰ ਇਸ ਕਰਕੇ ਨਹੀਂ ਬਣੀ। ਭਾਈ ਵੀਰ ਸਿੰਘ, ਵੀਰ ਸਿੰਘ ਹੈ ਜੀ, ਭਾਈ ਜੇਤਾ, ਇਹਨਾਂ ਦੀਆਂ ਯਾਦਗਾਰਾਂ ਕਿਸੇ ਹੋਰ ਨਹੀਂ, ਇਹ ਤਾਂ ਚੰਦ ਲੋਕ ਨੇ ਜਿਹੜੇ ਸਾਡੇ ਸਮਾਜ ਦੇ, ਜਿਨ੍ਹਾਂ ਨੇ ਮੂਹਰੇ ਹੋ ਕੇ ਇਹ ਬਣਾਈਆਂ ਨੇ। ਉਹ ਚ ਐਸਜੀਪੀਸੀ ਦਾ ਕੋਈ ਰੋਲ ਨਹੀਂ। ਹੁਣ ਵੀ ਮੈਂ ਕਹਾਂਗਾ ਕਿ ਤੁਸੀਂ ਲੋਕਾਂ ਨੂੰ ਇਹ ਜੇ ਗੁਰੂ ਦੇ ਸੱਚੇ ਸਿੱਖ ਹੈ, ਇਹਨਾਂ ਦੀਆਂ ਕੁਰਬਾਨੀਆਂ, ਚਾਹੇ ਕਿਸੇ ਦੀ ਦੀਵਾਨ ਟੋਡਰਮੱਲ ਦੀ ਲਾ ਲਓ, ਹੈ ਜੀ, ਮੋਤੀ ਮਹਿਰੇ ਦੀ ਗੱਲ ਹੋ, ਮਤੀ ਦਾਸ, ਸਤੀ ਦਾਸ ਦੀ ਲਾ ਲਓ, ਭਰਿਆ ਪਿਆ ਇਤਿਹਾਸ ਕੁਰਬਾਨੀਆਂ ਨਾਲ।
ਔਰ ਉਹ ਕੁਰਬਾਨੀਆਂ ਨੂੰ ਜ਼ਰੂਰ ਇਹ ਸਾਡਾ ਇਤਿਹਾਸ ਰੱਖੇ, ਯਾਦਗਾਰਾਂ ਬਣਨਗੀਆਂ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂ ਵੀ ਇਹ ਕੌਣ ਤੇ। ਉਹਨਾਂ ਤੋਂ ਸਾਨੂੰ ਸਿੱਖਿਆ ਲੈਣ ਦੀ ਜ਼ਰੂਰਤ ਹੈ। ਸਿਆਸਤ ਕੀਤੀ ਜਾ ਰਹੀ ਹੈ, ਜਾਤ ਪਾਤ ਹੈ, ਕਹੀ ਜਾਂਦੇ ਹੈ, ਸਭਨਾ ਦੀ ਗਊਆ ਕਹੀ ਰੱਖੋ, ਇਹ ਕਿਹਾ ਜਾਂਦਾ, ਮਾਨਸ ਕੀ ਜਾਤ ਵੀ ਕਹੀ ਜਾਂਦੀ ਹੈ, ਇੱਕੋ ਪਛਾਣ।
ਦੁੱਲੋ ਸਾਹਿਬ, ਤੁਸੀਂ ਸਿਆਸਤ ਦੀ ਗੱਲ ਕੀਤੀ ਹੈ ਵੀ ਸਿਆਸਤ ਕੀਤੀ ਜਾ ਰਹੀ ਹੈ। ਦਮਦਮੀ ਟਕਸਾਲ ਦੇ ਮੁਖੀ ਬਾਬਾ ਧੁੰਮਾ ਵੱਲੋਂ ਮਹਾਰਾਸ਼ਟਰ 'ਚ ਬੀਜੇਪੀ ਨਾਲ ਮਤਲਬ ਕਿ ਉਹਦੀ ਸਪੋਰਟ ਕੀਤੀ ਜਾ ਰਹੀ, ਕਿਵੇਂ ਦੇਖਦੇ ਹੋ?
ਇਹ ਤਾਂ ਦੇਖੋ, ਇਹਦੇ ਬਾਰੇ ਤਾਂ ਬਾਬਾ ਹੀ ਦੱਸ ਸਕਦਾ ਹੈ। ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ।
ਕੱਲ੍ਹ ਦੀ ਇਲੈਕਸ਼ਨ ਦੀ ਜਿਹੜੀ ਜਿਮਨੀ ਚੋਣਾਂ ਦੇ ਰਿਜ਼ਲਟ ਆਏ ਨੇ, ਉਹਨੂੰ ਕਿਵੇਂ ਦੇਖਦੇ ਹੋ?
ਲੋਕਾਂ ਦਾ ਫਤਵਾ ਹੈ, ਜਿਹਨੂੰ ਲੋਕ ਚਾਹੁੰਦੇ ਨੇ ਉਹਨੂੰ ਅੱਗੇ ਲਿਆਉਂਦੇ ਨੇ। ਇਹ ਲੋਕ ਜਿਹਨੂੰ ਚੰਗਾ ਜਨਤਾ ਦਾ ਹੈ, ਡੈਮੋਕ੍ਰੇਸੀ 'ਚ ਜਨਤਾ ਦਾ ਫੈਸਲਾ ਉਹ ਮੰਨਿਆ ਜਾਣਾ ਹੈ। ਹੈ ਜੀ, ਪਾਰਟੀਆਂ ਆਪਣੀਆਂ ਨਾਕਾਮੀਆਂ ਨੂੰ ਉਹਦੀ ਕਹੋ ਕਰਨ, ਪਾਰਟੀ ਚਾਹੇ ਕੋਈ ਵੀ ਹੈ, ਉਹ ਕਹੋ ਕਰੇ ਵੀ ਅਸੀਂ ਕਿਉਂ ਹਾਰੇ ਹਾਂ, ਉਹਨੂੰ ਆਪਣੇ ਆਪ 'ਚ ਸੁਧਾਰ ਲਿਆਉਣ।